ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਣੇ ਆਪਣੇ ਘਰਾਂ ਦੇ ਵਿੱਚ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅੱਜ ਦਾ ਜਿਹੜਾ ਵਿਸ਼ਾ ਹੈ, ਇਹ ਬਹੁਤ ਹੀ ਗੰਭੀਰ ਹੈ। ਵੀਡੀਓ ਨੂੰ ਸਕਿਪ ਨਾ ਕਰਿਓ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਮੈਨੂੰ ਜ਼ਰੂਰ ਦੱਸਿਓ ਵੀ ਮੈਂ ਜੋ ਤੁਹਾਨੂੰ ਕਿਹਾ ਇਹ ਠੀਕ ਹੈ ਜਾਂ ਇਸ ਦੇ ਵਿੱਚ ਕੋਈ ਗਲਤ ਹੈਗਾ, ਹਨਾ। ਦੇਖੋ, ਦੇਖਿਆ ਹੋਏਗਾ ਅਕਸਰ ਤੁਸੀਂ ਨੇ, ਹਨਾ, ਆਪਣੇ ਬਜ਼ੁਰਗ ਵੀ ਕਹਿ ਦਿੰਦੇ ਨੇ ਵੀ ਆਪਣੇ ਵਾਲੀਆਂ ਕੁੜੀਆਂ ਨੂੰ ਪਤਾ ਨਹੀਂ ਕੀ ਹੋਇਆ ਹੈਗਾ, ਹਨਾ, ਕਦੇ ਸਿਰ ਦੁਖਦਾ ਹੈ, ਕਦੇ ਲੱਤਾਂ ਦੁਖਦੀਆਂ ਨੇ, ਕਦੇ ਢੂਹੀ ਦੁਖਦੀ ਹੈ, ਹਨਾ। ਤੇ ਰਾਜਸਥਾਨ ਵੱਲ, ਹਰਿਆਣੇ ਵੱਲ, ਜਿਹੜੇ ਯੂਪੀ ਬਿਹਾਰ ਦੇ ਆਪਣੇ ਆਮ ਇੱਧਰ ਆਪਣੇ ਕਣੀ ਵੀ ਆਏ ਹੋਏ ਨੇ, ਹਨਾ, ਤੇ ਤੁਸੀਂ ਦੇਖਿਓ ਉਹਨਾਂ ਦੀਆਂ ਜਿਹੜੀਆਂ ਔਰਤਾਂ ਹੋਣਗੀਆਂ, ਲੜਕੀਆਂ ਹੋਣਗੀਆਂ ਨਾ, ਉਹ ਸਾਰਾ ਦਿਨ ਕੰਮ ਕਰਦੀਆਂ ਫਿਰੀ ਜਾਂਦੀਆਂ ਨੇ, ਉਹਨਾਂ ਨੂੰ ਹਨਾ ਕੋਈ ਵੀ ਤਕਲੀਫ ਨਹੀਂ ਹੁੰਦੀ ਹੈਗੀ। ਤੇ ਅਕਸਰ ਤੁਸੀਂ ਹਨਾ ਬਜ਼ੁਰਗਾਂ ਜਿਹੜੀਆਂ ਕਹਿੰਦੀਆਂ ਸੁਣੀਆਂ ਹੋਣਗੀਆਂ ਵੀ ਹਨਾ ਅਸੀਂ ਤਾਂ ਇੰਨਾ ਇੰਨਾ ਕੰਮ ਕਰ ਲੈਂਦੀਆਂ ਹੁੰਦੀਆਂ ਸੀਗੀਆਂ, ਸਾਡੇ ਤਾਂ ਸਿਰ ਤੇ ਟੋਕਰਾ ਹੁੰਦਾ ਸੀਗਾ, ਨਾਲੇ ਬੱਚੇ ਪੈਦਾ ਹੋ ਜਾਂਦੇ ਹੁੰਦੇ ਸੀਗੇ, ਹਨਾ। ਪਰ ਅੱਜ ਕੱਲ੍ਹ ਦੀਆਂ ਵੀ ਲੜਕੀਆਂ ਨਾ ਬਹੁਤ ਜ਼ਿਆਦਾ ਨਾਜ਼ੁਕ ਹੋ ਗਈਆਂ ਨੇ। ਇਹਨਾਂ ਦਾ ਕਾਰਨ ਕੀ ਆ? ਮੇਨ ਜੜ ਕੀ ਹੈ ਕਿ ਆਪਾਂ ਇੰਨੇ ਬਿਮਾਰ ਕਿਉਂ ਹੁੰਨੇ ਆ, ਹਨਾ? ਜਿਆਦਾਤਰ ਤੁਸੀਂ ਵੀ ਦੇਖਿਓ ਵੀ ਜਿਹੜੀਆਂ ਆਪਣੀਆਂ ਪੰਜਾਬਣਾਂ ਨੇਗੀਆਂ, ਹਨਾ, ਪੰਜਾਬ ਦੀਆਂ ਲੜਕੀਆਂ ਨੇ, ਔਰਤਾਂ ਨੇ, ਇਹਨਾਂ ਦੇ ਵਿੱਚ ਹੀ ਇੰਨੀ ਜ਼ਿਆਦਾ ਬਿਮਾਰੀ ਕਿਉਂ ਹੋ ਰਹੀ ਹੈਗੀ? ਇਹਦਾ ਅੱਜ ਮੈਂ ਤੁਹਾਨੂੰ ਹਨਾ ਜਿਹੜਾ ਮੇਨ ਕਾਰਨ ਹੈ, ਸਭ ਤੋਂ ਪਹਿਲਾ ਕਾਰਨ ਹੈ ਖਾਣਾ। ਕਿਉਂਕਿ ਖਾਣੇ ਦੇ ਵਿੱਚ ਆਪਾਂ ਜਿਹੜੀਆਂ ਪੰਜਾਬਣਾਂ ਨਾ, ਪੰਜਾਬ ਦੀਆਂ ਲੜਕੀਆਂ ਨੇ ਚਾਹੇ ਔਰਤਾਂ ਨੇ, ਉਹਨਾਂ ਨੂੰ ਨਾ ਆਪਦੀ ਡਾਈਟ ਵੱਲ ਬਿਲਕੁਲ ਧਿਆਨ ਹੀ ਨਹੀਂ ਹੈਗਾ, ਹਨਾ। ਪਰਿਵਾਰ ਨੂੰ ਸਾਰੇ ਨੂੰ ਦੇਖੀ ਜਾਣਗੀਆਂ ਵੀ ਕਿਹੜੇ ਨੂੰ ਕੀ ਚੀਜ਼ ਚਾਹੀਦੀ ਹੈ, ਕਿਹਨੂੰ ਫਰੂਟ ਚਾਹੀਦੇ ਨੇ, ਕਿਹਨੂੰ ਬਦਾਮ ਚਾਹੀਦੇ ਨੇ ਬੱਚਿਆਂ ਦੇ, ਹਨਾ, ਪਰਿਵਾਰ ਦੇ। ਪਰ ਜਦੋਂ ਆਪਣੀ ਦੇਖਭਾਲ ਦੀ ਹਨਾ ਵਾਰੀ ਆਉਂਦੀ ਹੈ, ਉਦੋਂ ਉਹ ਇਹ ਵੀ ਨਹੀਂ ਦੇਖਦੀਆਂ ਵੀ ਮੈਨੂੰ ਪੂਰੀ ਡਾਈਟ ਕੀ ਚਾਹੀਦੀ ਹੈ, ਕਿਉਂਕਿ ਮੈਂ ਸਾਰਾ ਪਰਿਵਾਰ ਨੂੰ ਆਪਣੇ ਹਨਾ ਕੰਮ ਕਰਨਾ ਹੈ, ਸਾਰੇ ਪਰਿਵਾਰ ਨੂੰ ਸੰਭਾਲਣਾ ਹੈਗਾ। ਜਿਹੜੇ ਹਰਿਆਣੇ ਵਾਲੀਆਂ ਲੜਕੀਆਂ ਨੇਗੀਆਂ ਜਾਂ ਰਾਜਸਥਾਨ ਵੱਲ ਨੇ ਹਨਾ, ਜਾਂ ਆਪਣੇ ਯੂਪੀ ਬਿਹਾਰ ਵਾਲੀਆਂ ਨੇ ਨਾ, ਇਹਨਾਂ ਦਾ ਨਾ ਖਾਣ ਪਾਣ ਬਹੁਤ ਜ਼ਿਆਦਾ ਵਧੀਆ ਹੈਗਾ, ਹਨਾ। ਜਿਵੇਂ ਕਿ ਹਜੇ ਵੀ ਇਹ ਟ੍ਰੈਡੀਸ਼ਨਲ ਤਰੀਕੇ ਦੇ ਨਾਲ ਜਿਵੇਂ ਬਾਜਰੇ ਦੀ ਰੋਟੀ, ਮੱਕੀ ਦੀ ਰੋਟੀ ਜਾਂ ਜਿਵੇਂ ਖਿਚੜੀ ਵਗੈਰਾ, ਹੋਰ ਜਿਹੜੇ ਫਰੂਟ ਵਗੈਰਾ ਜੋ ਵੀ ਹਨਾ ਹੁੰਦੇ ਨੇ, ਜਿਹੜੇ ਕਿ ਟ੍ਰੈਡੀਸ਼ਨਲ ਨੇ, ਆਪਣੇ ਆਮ ਪਿੰਡਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਹਨਾ ਆਮ ਮਿਲ ਜਾਂਦੇ ਨੇ। ਦੇਖੋ, ਆਪਾਂ ਜ਼ਿਆਦਾ ਇਹਨਾਂ ਨਾਲੋਂ ਵਧੀਆ ਆਪਣੇ ਹਨਾ ਪੈਸੇ ਪੱਖੋਂ ਵੀ, ਵਿਕਾਸ ਪੱਖੋਂ ਵੀ ਹਨਾ, ਪਰ ਆਪਣੇ ਨਾਲੋਂ ਸਿਹਤ ਇਹਨਾਂ ਦੀ ਜ਼ਿਆਦਾ ਠੀਕ ਹੈਗੀ। ਤੇ ਦੂਸਰੀ ਗੱਲ ਆ ਗਈ ਹਨਾ ਮੇਕਅਪ। ਤੁਸੀਂ ਦੇਖਿਆ ਹੋਣਾ ਹਨਾ, ਜਿਹੜੀਆਂ ਇਹ ਲੜਕੀਆਂ ਨੇ ਹੋਰ ਕਿਸੇ ਕੰਟਰੀ ਦੀਆਂ, ਉਹਨਾਂ ਦਾ ਮੇਕਅਪ ਹੋਊਗਾ, ਥੋੜੀ ਬਹੁਤੀ ਲਿਪਸਟਿਕ ਲੱਗੀ ਹੋਊਗੀ ਜਾਂ ਬਿੰਦੀ ਲੱਗੀ ਹੋਊਗੀ ਹੋਊਗੀ ਹਨਾ। ਜਿਹੜੀਆਂ ਆਪਣੇ ਵਾਲੀਆਂ ਲੜਕੀਆਂ ਨੇ ਨਾ, ਇਹਨਾਂ ਨੇ ਤਾਂ ਉਹ ਜੀ ਗੱਲ ਹੈ, ਕਹਿੰਦੇ ਜੇ ਬਾਥਰੂਮ ਵੀ ਜਾਣਾ ਹੈ ਨਾ, ਫਿਰ ਵੀ ਪੂਰਾ ਮੇਕਅਪ ਕਰਕੇ ਜਾਣਾ ਹੈ। ਸਭ ਤੋਂ ਮੇਨ ਕਾਰਨ ਮੇਕਅਪ ਹੀ ਤੁਹਾਡੀ ਬਿਮਾਰੀ ਦਾ ਕਾਰਨ ਬਣ ਰਿਹਾ ਹੈ। ਅੱਜ ਕੱਲ ਤੁਸੀਂ ਦੇਖਿਆ ਹੋਣਾ ਕਿੰਨੀਆਂ ਬ੍ਰਾਈਡਲ ਹਨਾ, ਜਿਨ੍ਹਾਂ ਨੂੰ ਖਾਣੇ ਦੇ ਵਿੱਚ ਹਨਾ ਸੌਰੀ, ਮੈਂ ਵਿਆਹਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਹਨਾ ਵੀ ਉਹ ਕਿੰਨੀ ਘਬਰਾਹਟ ਹੋ ਕੇ ਕਈ ਦੀ ਤਾਂ ਹਨਾ ਮੌਤ ਵੀ ਹੋ ਗਈ ਹੈਗੀ। ਜਿਹੜਾ ਇਹ ਮੇਕਅਪ ਹਨਾ ਲਗਾਇਆ ਜਾਂਦਾ, ਤੁਸੀਂ ਦੇਖਿਆ ਵੀ ਇੱਕ ਨਾ ਜਿਵੇਂ ਪੇਂਟ ਕਰਦੇ ਹੁੰਦੇ ਨਾ ਆਪਾਂ ਦੀਵਾਰ ਨੂੰ, ਉਸ ਤਰੀਕੇ ਦਾ ਮੇਕਅਪ ਲਗਾਇਆ ਜਾਂਦਾ। ਦੇਖੋ, ਕੁਦਰਤੀ ਤੌਰ ਤੇ ਜਿਹੜੀ ਤੁਹਾਡੀ ਸਕਿਨ ਹੈਗੀ ਆ ਉਹ ਉਦਾਂ ਦੀ ਰਹੇਗੀ। ਦੋ ਦਿਨ ਲਗਾ ਲਓਗੇ, ਇੱਕ ਦਿਨ ਲਗਾ ਲਓਗੇ, ਪਰ ਤੁਹਾਡੀ ਸਕਿਨ ਜਿਹੜੀ ਹੈਗੀ ਆ ਵਾਹਿਗੁਰੂ ਨੇ ਕੁਦਰਤੀ ਤੌਰ ਤੇ ਦਿੱਤੀ ਹੈ, ਤੁਹਾਡੀ ਉਦਾਂ ਦੀ ਹੀ ਰਹੇਗੀ ਹਨਾ। ਤੁਸੀਂ ਨੇਚਰਲ ਚੀਜ਼ਾਂ ਨੇ ਜਿਹੜੀਆਂ ਆਪਣੀਆਂ ਕਿ ਬਟਨਾ ਲਾ ਲਓ, ਹਲਦੀ ਹਨਾ, ਬੇਸਣ ਵਗੈਰਾ ਮਿਲਾ ਕੇ ਲਗਾ ਲਓ, ਹੋਰ ਇਦਾਂ ਦੀਆਂ ਬਹੁਤ ਹਨਾ, ਅਲੋਵੀਰਾ ਦੇਖੋ ਹਨਾ, ਤੇ ਜਾਂ ਦੁੱਧ ਦੀ ਮਲਾਈ ਹੈ, ਦੁੱਧ ਦਾ ਕਰੀਮ ਹੈਗੀ, ਇਹ ਚੀਜ਼ਾਂ ਤੁਸੀਂ ਲਗਾਓਗੇ ਤੁਹਾਡੀ ਸਕਿਨ ਜ਼ਿਆਦਾ ਹਨਾ ਜਲਦੀ ਢਿੱਲੀ ਵੀ ਨਹੀਂ ਪਵੇਗੀ, ਝੁਰੜੀਆਂ ਨਹੀਂ ਪੈਣਗੀਆਂ ਤੁਹਾਨੂੰ ਹਨਾ। ਮਹਿੰਗੇ ਮਹਿੰਗੇ ਪੰਜਾਹ ਪੰਜਾਹ ਲੱਖ ਲੱਖ ਰੁਪਇਆ ਲਗਾ ਕੇ ਹਨਾ ਮੇਕਅਪ ਤੁਸੀਂ ਕਰਵਾਉਣੇ ਹੋ, ਪਰ ਸਿਰਫ ਦੋ ਚਾਰ ਘੰਟਿਆਂ ਵਾਸਤੇ। ਦੇਖੋ ਕਿੰਨੀ ਔਖੀ ਮਿਹਨਤ ਕਰਕੇ ਆਪਾਂ ਪੈਸਾ ਕਮਾਉਣੇ ਆ ਹੈ। ਜੇ ਕੋਈ ਨਹੀਂ ਕਰਵਾਉਂਦਾ ਤਾਂ ਦੇਖਾ ਦੇਖੀ ਘਰਾਂ ਦੇ ਵਿੱਚ ਕਲੇਸ਼ ਹੁੰਦੇ ਆ ਨਾ, ਇਸੇ ਚੀਜ਼ ਪਿੱਛੇ ਤਲਾਕ ਵੀ ਹੋ ਜਾਂਦੇ ਨੇ ਵੀ ਲੈ ਤੂੰ ਤਾਂ ਮੇਰੀਆਂ ਜ਼ਰੂਰਤਾਂ ਵੀ ਨਹੀਂ ਪੂਰੀਆਂ ਕਰ ਸਕਦਾ, ਲੈ ਤੂੰ ਤਾਂ ਮੈਨੂੰ ਇਹ ਵੀ ਨਹੀਂ ਕਰ ਸਕਦਾ, ਮੇਰੀ ਫਲਾਣੀ ਭੈਣ ਦਾ ਇਹਨਾਂ। ਦੇਖੋ, ਇਹ ਚੀਜ਼ਾਂ ਦੇ ਨਾਲ ਬਹੁਤ ਘਰ ਟੁੱਟ ਰਹੇ ਨੇ, ਤੁਹਾਨੂੰ ਬਿਮਾਰੀਆਂ ਵੀ ਲੱਗ ਰਹੀਆਂ ਨੇ। ਦੇਖੋ, ਜਿਹੜੇ ਆਪਾਂ ਲਿਪਸਟਿਕ ਹਰ ਟਾਈਮ ਲਗਾ ਕੇ ਰੱਖਦੇ, ਚਲੋ ਠੀਕ ਹੈ ਕਿਤੇ ਮਹੀਨੇ ਵੀਹ ਦਿਨ ਮਾ ਪਾਰਟੀ 'ਚ ਲਗਾ ਲਈ, ਵਧੀਆ ਨਾ, ਆਪਾਂ ਮੈਂ ਇਹ ਨਹੀਂ ਕਹਿੰਦੀ ਵੀ ਨਾ ਲਗਾਓ, ਪਰ ਵੀ ਹਨਾ ਜਦੋਂ ਆਪਾਂ ਹਰ ਟਾਈਮ ਸਵੇਰੇ ਉੱਠਦੇ ਹਾਂ, ਉੱਠਣ ਸਾਰੀ ਲਿਪਸਟਿਕ ਲਗਾ ਲਈ, ਮੇਕਅਪ ਕਰ ਲਿਆ, ਇਹਦੇ ਨਾਲ ਤੁਹਾਡੀ ਜਿਹੜੀ ਬਾਡੀ ਹੈ, ਤੁਹਾਡੀ ਜਿਹੜੀ ਸਕਿਨ ਹੈਗੀ, ਉਹਦੇ ਕੈਂਸਰ ਤੱਕ ਹੋਣ ਦੇ ਉਹਦੇ ਵਿੱਚ ਅਸਾਰ ਜ਼ਿਆਦਾ ਵੱਧ ਜਾਂਦੇ ਆ ਨਾ। ਨਾਲੇ ਜਿਹੜੀ ਸਕਿਨ ਆ ਉਹ ਬਹੁਤ ਸੈਂਸਿਟਿਵ ਹੋ ਜਾਂਦੀ। ਜਿਹੜੀ ਆਪਾਂ ਨੇਲ ਪੇਂਟ ਲਗਾਉਣੇ ਆ ਹਨਾ ਨਹੁੰਆਂ ਦੇ ਉੱਪਰ, ਉਹ ਵੀ ਇੰਨੇ ਕੈਮੀਕਲਾਂ ਵਾਲੀ, ਇੰਨੀ ਜ਼ਿਆਦਾ ਹਾਰਮਫੁਲ ਹੁੰਦੀ ਹੈ ਜਿਹੜੀ ਕਿ ਫਿਰ ਉਹਨਾਂ ਨੂੰ ਨੇਲ ਐਕਸਟੈਂਸ਼ਨ ਪਤਾ ਨਹੀਂ ਕੀ ਕੁਛ ਹਨਾ ਕਰਵਾਉਣਾ ਹੈਗਾ, ਉਹਦੇ ਤੇ ਦਸ ਦਸ ਵੀਹ ਵੀਹ ਹਜ਼ਾਰ ਰੁਪਇਆ ਲਗਾਉਣੇ ਹੋ ਹਨਾ, ਤੇ ਫਿਰ ਉਹੀ ਨੇਲ ਹੱਥਾਂ ਦੇ ਨਾਲ ਆਪਾਂ ਖਾਣਾ ਖਾਂਦੇ ਆ, ਇਹਦੇ ਨਾਲ ਵੀ ਆਪਣੇ ਹਨਾ ਜਿਹੜੇ ਬਿਮਾਰੀਆਂ ਨੇ ਉਹ ਪੰਜਾਹ ਪਰਸੈਂਟ ਆਪਾਂ ਨੂੰ ਹੁੰਦੀਆਂ ਨੇ। ਜਿਹੜੀਆਂ ਆਪਣੀਆਂ ਪੰਜਾਬਣਾਂ ਨੇ ਨਾ, ਇਹ ਮੇਕਅਪ ਨੇ ਹੀ ਬਿਮਾਰ ਕਰ ਰੱਖੀਆਂ ਨੇ ਜ਼ਿਆਦਾ ਤਾਂ। ਤੇ ਤੀਸਰੀ ਗੱਲ ਆ ਗਈ, ਆਪਣੀਆਂ ਜਿਹੜੀਆਂ ਹਨਾ ਲੜਕੀਆਂ ਨੇਗੀਆਂ, ਉਹਨਾਂ ਦਾ ਕੰਮ ਕਾਜ ਬਿਲਕੁਲ ਛੱਡ ਦਿੱਤਾ ਹੈਗਾ। ਦੇਖੋ, ਥੋੜਾ ਜਿਹਾ ਕੰਮ ਹੁੰਦਾ ਹੈਗਾ, ਦੁੱਖ ਤਕਲੀਫ ਸਾਰਿਆਂ ਨੂੰ ਹੁੰਦਾ, ਸਾਰਿਆਂ ਦੇ ਦਰਦ ਵੀ ਕਰਦੇ ਨੇ ਸਰੀਰ, ਸਾਰਿਆਂ ਨੂੰ ਹਨਾ ਤਕਲੀਫ ਵੀ ਹੁੰਦੀ ਹੈ, ਪਰ ਇਹ ਨਹੀਂ ਹੈਗਾ ਹਨਾ ਆਪਾਂ ਤਾਂ ਪੋਚਾ ਵੀ ਖੜੇ ਖੜੇ ਲਗਾਉਣਾ ਹੈ, ਝਾੜੂ ਵੀ ਖੜੇ ਖੜੇ ਲਗਾਉਣਾ ਹਨਾ। ਤੇ ਬਾਕੀ ਵਾਹਿਗੁਰੂ ਮੈਂ ਉਹੀ ਕਹਿ ਕੇ ਹਟਿਆ ਵੀ ਵਿਕਾਸ ਵੱਲੋਂ ਹਨਾ ਇੰਨੇ ਕੇ ਜੋਗੇ ਹੈਗੇ ਨੇ ਵੀ ਕੰਮ ਵਾਲੇ ਲਗਾਓ ਤੇ ਆਪ ਸਾਰਾ ਦਿਨ ਬਹਿ ਕੇ ਗੱਪਾਂ ਮਾਰੋ ਜਾਂ ਮੋਬਾਈਲ ਲਓ ਹਨਾ। ਇਹ ਚੀਜ਼ ਦੇ ਨਾਲ ਵੀ ਤੁਹਾਨੂੰ ਬਿਮਾਰੀਆਂ ਆ ਕੇ ਘੇਰਦੀਆਂ ਨੇ ਹਨਾ। ਹਰ ਇੱਕ ਦੇਖੋ ਜਿਹੜੀ ਮੈਂ ਮੋਟਾਪੇ ਵਾਲੀ ਵੀਡੀਓ ਪਾਈ ਤੇ ਮੈਨੂੰ ਇੰਨੇ ਕਮੈਂਟ ਆਏ, ਦੀਦੀ ਮੇਰਾ ਮੋਟਾਪਾ ਵਧਿਆ, ਦੀਦੀ ਮੇਰਾ ਮੋਟਾਪਾ। ਮੋਟਾਪਾ ਵਧਣ ਦਾ ਮੇਨ ਕਾਰਨ ਹੀ ਇਹੀ ਹੈ। ਤੁਸੀਂ ਦੇਖਿਓ ਰਾਜਸਥਾਨ ਵਾਲੀਆਂ ਹਨਾ ਲੜਕੀਆਂ ਤੇ ਲੇਡੀਜ਼ ਕਿੰਨੀਆਂ ਫਿੱਟ ਨੇ, ਇਧਰ ਯੂਪੀ ਬਿਹਾਰ ਵੱਲ ਚੱਲ ਜਾਓ, ਹਰਿਆਣੇ ਵੱਲ ਚੱਲ ਜਾਓ ਹਨਾ, ਇਹ ਆਪਣੀਆਂ ਨਹੀਂ ਐਡੇ ਐਡੇ ਹਨਾ ਢਿੱਡ ਵਧਾਏ ਆ, ਐਡੇ ਐਡੇ ਫੈਲੀਆਂ ਗਏ, ਬੈਠੇ ਨਹੀਂ ਜਾਂਦਾ ਹੈਗਾ ਹਨਾ। ਦੇਖੋ ਭੈਣਾਂ ਨੂੰ ਮੇਰੀਆਂ ਨੂੰ ਚਾਹੇ ਗੁੱਸਾ ਲੱਗੇ ਹਨਾ, ਵੀਰਾਂ ਨੂੰ ਦੇਖੋ ਸਾਰਾ ਦਿਨ ਉਹਨਾਂ ਨੇ ਵੀ ਵਿਹਲੇ ਬੈਠੇ ਰਹਿਣਾ ਹਨਾ, ਤੇ ਭੈਣਾਂ ਨੇ ਵੀ ਸਾਰਾ ਦਿਨ ਬਸ ਵਿਹਲੀਆਂ ਫੋਨ ਤੇ ਲਾਇਆ ਫੋਨ ਕੰਨ ਨੂੰ ਹਨਾ, ਸਾਰਾ ਦਿਨ ਬਸ ਇਹੀ ਚੀਜ਼ ਤੇ ਨਿਕਲ ਜਾਂਦਾ ਹੈਗਾ ਹਨਾ। ਜੇ ਕੰਮ ਕਰਨਾ ਵੀ ਹੈ ਤਾਂ ਥੋੜਾ ਬਹੁਤਾ ਬਸ ਆਪਦਾ ਘਰ ਦਾ ਚੱਲੀ ਜਾਂਦਾ, ਨਹੀਂ ਤਾਂ ਕਲੇਸ਼ ਹੀ ਚੱਲੀ ਜਾਂਦੇ ਆ ਹਨਾ। ਮੋਟਾਪੇ ਦਾ ਮੇਨ ਕਾਰਨ ਹੀ ਇਹੀ ਹੈ ਕਿ ਆਪਾਂ ਨੇ ਕੰਮ ਛੱਡਤੇ ਨੇ।
ਮੈਂ ਪਹਿਲਾਂ ਵੀ ਆਪਣੀ ਉਸ ਵੀਡੀਓ ਦੇ ਵਿੱਚ ਵੀ ਕਿਹਾ ਵੀ ਤੁਸੀਂ ਆਪਣੇ ਖਾਣ ਪੀਣ ਦੇ ਨਾਲ ਨਾਲ ਅਗਰ ਤੁਸੀਂ ਹਨਾ ਇੱਕ ਕਮਰੇ ਦੇ ਵਿੱਚ ਵੀ ਬੈਠ ਕੇ ਪੋਚਾ ਲਗਾ ਲਓਗੀਆਂ ਹਨਾ, ਉਹਦੇ ਨਾਲ ਹੀ ਦੇਖਿਓ ਤੁਹਾਡੇ ਸਰੀਰ ਦੀ ਫਿਟਨੈਸ ਕਿੰਨੀ ਹੋਵੇਗੀ। ਜਿਵੇਂ ਕਿ ਅੱਗੇ ਵੀਰ ਹਨਾ ਹੱਥਾਂ ਦੇ ਨਾਲ ਟੋਕਾ ਕਰਦੇ ਹੁੰਦੇ ਸੀਗੇ, ਹੱਥਾਂ ਦੇ ਨਾਲ ਗੋਡੀ ਕਰਦੇ ਹੁੰਦੇ ਸੀਗੇ ਨਾ, ਉਹ ਚੀਜ਼ਾਂ ਛੱਡਤੀਆਂ ਨੇ। ਸਾਰਿਆਂ ਦੇ ਫੈਟੀ ਲੀਵਰ, ਗੋਡੇ ਦੁਖਦੇ ਆ। ਦੇਖੋ, ਆਪਣੇ ਨੀਚੇ ਤਾਂ ਬੈਠਣਾ ਹੀ ਨਹੀਂ ਹੈਗਾ। ਸਾਰਾ ਦਿਨ ਖਾਣਾ ਵੀ ਚੇਅਰ ਤੇ ਹੈਗਾ, ਲੈਟਰਿੰਗ ਵੀ ਚੇਅਰ ਤੇ ਹੈਗੀ, ਬੈਠਣਾ ਵੀ ਚੇਅਰ ਤੇ ਹੈਗਾ ਸਾਰਾ ਦਿਨ ਹਨਾ। ਜਿਹੜੇ ਆਪਣੇ ਛੋਟੇ ਬੱਚੇ ਨੇ ਹੁਣ ਦਸ ਦਸ ਸਾਲ ਦੇ ਨੇ, ਉਹਨਾਂ ਦੇ ਵੀ ਗੋਡੇ ਦੁਖਣ ਲੱਗ ਜਾਣਗੇ, ਲੱਗਣ ਲੱਗ ਗਏ। ਇਹਦਾ ਮੇਨ ਕਾਰਨ ਕੀ ਹੈ ਕਿ ਆਪਾਂ ਪੈਰਾਂ ਭਰ ਬੈਠਣਾ ਬਿਲਕੁਲ ਹੀ ਛੱਡਤਾ। ਪੈਰਾਂ ਪਰ ਬੈਠਣ ਨਾਲ ਨਾਲੇ ਤਾਂ ਆਪਣੇ ਗੋਡਿਆਂ ਦੇ ਵਿੱਚ ਲਚਕ ਆਉਂਦੀ ਹੈ। ਦੇਖੋ, ਅੱਗੇ ਤੁਸੀਂ ਮੰਮੀ ਹੋਰਾਂ ਨੂੰ ਯਾਦ ਕਰੋ, ਬੇਬੇ ਹੋਰਾਂ ਨੂੰ, ਉਹ ਨਾ ਐਡਾ ਕੁ ਝਾੜੂ ਲੈ ਲੈਂਦੀਆਂ ਹੁੰਦੀਆਂ ਸੀ ਹਨਾ, ਉਹਨੂੰ ਨਾ ਬੈਠ ਕੇ ਝਾੜੂ ਮਾਰਦੀਆਂ ਹੁੰਦੀਆਂ ਸੀਗੀਆਂ ਪੈਰਾਂ ਪਰ, ਫਿਰ ਅੱਗੇ ਹੋਣਾ। ਜਿਵੇਂ ਕਿ ਹੁਣ ਜਿੰਮਾਂ ਦੇ ਵਿੱਚ ਜਾ ਕੇ ਪੈਸੇ ਬਰਬਾਦ ਕਰਦੇ ਹਾਂ ਆਪਾਂ ਹਨਾ। ਜਿੰਮਾਂ ਦੇ ਵਿੱਚ ਵੀ ਅੱਗੇ ਜਾਂਦੇ ਹੁੰਦੇ ਸੀ ਫਿਟਨੈਸ ਵਾਸਤੇ, ਹੁਣ ਜਾਂਦੇ ਨੇ ਸੋਸ਼ਲਬਾਜ਼ੀ ਵਾਸਤੇ ਹਨਾ। ਜਿਵੇਂ ਕਿ ਜਾਣਗੇ ਤਾਂ ਉੱਥੇ ਵਧੀਆ ਜਿੰਮ ਚਾਹੀਦਾ ਜਿਹਦੇ ਵਿੱਚ ਏਸੀ ਲੱਗੇ ਹੋਣ, ਵਧੀਆ ਮਸ਼ੀਨਾਂ ਹੋਣ, ਬਸ ਜ਼ੋਰ ਨਾ ਲੱਗੇ, ਇੱਕ ਬਸ ਪ੍ਰੈਕਟਿਸ ਜੀ ਕਰਕੇ ਆਉਣੀ ਆ ਆਪਾਂ, ਹਵਾ ਕਰਨੀ ਆ ਬਸ। ਤੇ ਚੌਥੀ ਗੱਲ ਆ ਗਈ ਹਨਾ ਕਿ ਅੱਗੇ ਦੇਖੋ, ਤੁਸੀਂ ਦੇਖਿਆ ਹੋਣਾ ਮੰਮੀ ਹੋਰਾਂ ਦੇ, ਦਾਦੀ ਹੋਰਾਂ ਦੇ ਨਾ ਪੈਰਾਂ ਦੇ ਵਿੱਚ ਨਾ ਬਿਛੂਏ ਪਾਏ ਹੁੰਦੇ ਸੀ, ਜਿਵੇਂ ਚਾਂਦੀ ਦੀਆਂ ਉਹ ਹੁੰਦੀਆਂ ਸੀ ਜਾਂ ਚਾਂਦੀ ਦੀ ਚੂੜੀ ਪਾਈ ਹੁੰਦੀ ਸੀਗੀ ਹਨਾ, ਜਾਂ ਲੋਹੇ ਦਾ ਕੜਾ ਪਾਇਆ ਹੁੰਦਾ ਸੀ। ਜਿਵੇਂ ਕਿ ਹੁਣ ਅੰਮ੍ਰਿਤਧਾਰੀ ਤਾਂ ਲੋਹੇ ਦਾ ਕੜਾ ਆਪਾਂ ਪਾ ਸਕਦੇ ਹਾਂ ਹਨਾ। ਇਹ ਚੀਜ਼ ਦੇ ਨਾਲ ਤੁਹਾਡੀ ਜਿਹੜੀ ਬਾਡੀ ਹੈ ਉਹਦੇ ਵਿੱਚ ਨਾ ਪੋਜ਼ਿਟਿਵਿਟੀ ਆਉਂਦੀ, ਜਿਹੜੀ ਨੈਗੇਟਿਵਿਟੀ ਉਹ ਖਤਮ ਹੁੰਦੀ ਹੈਗੀ ਹਨਾ। ਤੁਸੀਂ ਦੇਖਿਆ ਵੀ ਰਾਜਸਥਾਨ ਵੱਲ, ਯੂਪੀ ਵੱਲ, ਹਰਿਆਣੇ ਵੱਲ ਹਜੇ ਵੀ ਹਨਾ ਚਾਂਦੀ ਬਹੁਤ ਪਾਈ ਹੋਈ ਹੁੰਦੀ ਹੈਗੀ। ਇਹ ਜਿਹੜੀ ਚਾਂਦੀ ਹੈ ਨਾ, ਇਹ ਔਰਤ ਦੀਆਂ, ਮਰਦ ਦੀਆਂ ਲਾ ਲਓ ਜਿਵੇਂ ਕਿ ਹੱਡੀਆਂ ਨੂੰ ਮਜ਼ਬੂਤ ਕਰਦੀ ਹੈ। ਇਹਦੇ ਵਿੱਚ ਇਹ ਧਾਤ ਹੈ ਇੱਕ, ਇਹ ਨਹੀਂ ਹੈਗਾ ਵੀ ਹਾਂ ਝਾਂਜਰਾਂ ਪਾਉਣ ਨਾਲ ਹਨਾ ਕੋਈ ਮਜ਼ਬੂਤ ਹੋ ਜਾਊਗਾ। ਦੇਖੋ, ਇਹ ਜਿਹੜੀ ਧਾਤਾਂ ਨੇ ਨਾ, ਇਹਨਾਂ ਦੇ ਨਾਲ ਆਪਣੀ ਬਾਡੀ ਨੂੰ ਨਾ ਪੋਜ਼ਿਟਿਵਿਟੀ ਮਿਲਦੀ ਆ। ਸੋਨਾ ਪਾਉਣਾ, ਚਾਂਦੀ ਪਾਉਣੀ, ਲੋਹੇ ਦੇ ਹੁਣ ਜਿਵੇਂ ਆਪਾਂ ਕੜਾ ਗੁਰੂ ਸਾਹਿਬਾਂ ਨੇ ਪਵਾਇਆ, ਇਹ ਚੀਜ਼ ਇਹ ਧਾਤਾਂ ਨੇਗੀਆਂ ਜਿਹੜੀਆਂ ਕਿ ਆਪਣੀ ਬਾਡੀ ਨੂੰ ਐਕਟਿਵ ਕਰਦੀਆਂ ਨੇ। ਜਿਵੇਂ ਕਿ ਤੁਸੀਂ ਪਹਿਲਾਂ ਹੁਣ ਦੇਖਿਆ ਹੀ ਆ ਵੀ ਰਾਜੇ ਮਹਾਰਾਜਿਆਂ ਦੇ ਜਿਹੜੇ ਬਰਤਨ ਹੁੰਦੇ ਸੀ ਉਹ ਸੋਨੇ ਚਾਂਦੀ ਦੇ ਹਨਾ ਹੁੰਦੇ ਸੀ, ਜਿਹੜੇ ਉਦੋਂ ਗਰੀਬ ਹੁੰਦੇ ਸੀ ਉਹਨਾਂ ਦੇ ਲੋਹੇ ਦੇ ਹੁੰਦੇ ਸੀ। ਇਹ ਇਹ ਨਹੀਂ ਹੁੰਦਾ ਹਨਾ ਵੀ ਹਾਂ ਵੀ ਹੋਇਆ, ਪਰ ਇਹਦੇ ਨਾਲ ਜਿਹੜੀ ਤੁਹਾਡੀ ਬਾਡੀ ਦੇ ਵਿੱਚ ਘਾਟ ਪੈਂਦੀ ਹੈ ਨਾ, ਉਹ ਪੂਰੀ ਹੁੰਦੀ ਸੀ। ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਜਿਨ੍ਹਾਂ ਦੇ ਭੈਣ ਭਰਾਵਾਂ ਦੇ ਅੰਮ੍ਰਿਤ ਛਕੇ ਹੋਏ ਨੇ ਹਨਾ, ਉਹ ਲੋਹੇ ਦਾ ਕੜਾ, ਚਾਹੇ ਨਹੀਂ ਵੀ ਛਕੇ ਹੋਏ ਤਾਂ ਵੀ ਤੁਸੀਂ ਲੋਹੇ ਦਾ ਜਿਹੜਾ ਪਿਓਰ ਆਪਣਾ ਲੋਹੇ ਦਾ ਕੜਾ ਹੁੰਦਾ ਹੈਗਾ ਹਨਾ, ਸਰਬ ਲੋਹ ਦਾ ਕੜਾ ਕਹਿੰਦੇ ਨੇ, ਉਹ ਜ਼ਰੂਰ ਪਾ ਕੇ ਰੱਖਿਆ ਕਰੋ। ਦੇਖੋ, ਇੱਕ ਤਾਂ ਇਹਦੇ ਨਾਲ ਕੋਲੇ ਕੋਈ ਬੁਰੀ ਸ਼ਕਤੀ ਨਹੀਂ ਆਉਂਦੀ, ਦੂਸਰਾ ਇਹਦੇ ਕੋਲੇ ਹਨਾ ਆਪਾਂ ਨੂੰ ਜਿਵੇਂ ਪੋਜ਼ਿਟਿਵਿਟੀ ਮਿਲਦੀ ਹੈ ਹਨਾ, ਨੈਗੇਟਿਵਿਟੀ ਖਤਮ ਹੁੰਦੀ ਹੈਗੀ। ਇਹ ਉਹੀ ਨਹੀਂ ਗੱਲਾਂ। ਦੇਖੋ, ਜਿਹੜੀਆਂ ਮੈਂ ਤੁਹਾਡੇ ਨਾਲ ਕੋਈ ਵੀ ਗੱਲ ਲੈ ਕੇ ਆਉਣੀ, ਕੋਈ ਵੀ ਵੀਡੀਓ ਲੈ ਕੇ ਆਉਣੀ, ਮੈਂ ਬਹੁਤ ਡੂੰਘਾਈ ਤੇ ਬਹੁਤ ਉਹਦਾ ਸੋਚ ਸਮਝ ਕੇ ਗੱਲ ਹਨਾ ਉਹ ਐਕਸਪੀਰੀਅੰਸ ਨਾਲ ਲੈ ਕੇ ਆਉਣੀ ਹੁੰਦੀ ਆ। ਇਹ ਨਹੀਂ ਹੈਗਾ ਵੀ ਹਨਾ ਵੀ ਮੈਂ ਤੁਹਾਡੇ ਕੋਲੇ ਉਹੀ ਵੀਡੀਓ ਲੈ ਕੇ ਆ ਜਾਂਦੀ ਆ। ਤੇ ਸਭ ਤੋਂ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੀ ਮੈਂ ਕੋਈ ਇਦਾਂ ਦੀ ਵੀਡੀਓ ਪਾਉਣੀ ਹੁੰਦੀ ਆ, ਪਲੀਜ਼ ਉਹਨੂੰ ਜ਼ਰੂਰ ਤੁਸੀਂ ਅੱਗੇ ਅੱਗੇ ਸ਼ੇਅਰ ਕਰਿਆ ਕਰੋ ਤੇ ਜ਼ਰੂਰ ਦੇਖਿਆ ਕਰੋ ਨਾ। ਜਿਵੇਂ ਕਿ ਹੁਣ ਮੈਨੂੰ ਕਹਿ ਦਿੰਦੇ ਨੇ ਭੈਣੇ ਹਨਾ ਗੁਰਬਾਣੀ ਦੇ ਵਿੱਚ ਨਾ ਟੋਟਕਿਆਂ ਦਾ ਕੋਈ ਉਹ ਨਹੀਂ ਹੈਗਾ ਵੀ ਇਹ ਵਹਿਮ ਭਰਮ ਹੈ, ਪਰ ਤੁਸੀਂ ਦੇਖਦੇ ਹੀ ਨਹੀਂ ਹੈਗੇ। ਜਿਹੜੀ ਨੌਲੇਜ ਵਾਲੀਆਂ ਵੀਡੀਓ ਨੇ ਉਹਨਾਂ ਵੱਲ ਤੁਹਾਡਾ ਧਿਆਨ ਬਹੁਤ ਘੱਟ ਹੁੰਦਾ ਨਾ, ਇਦਾਂ ਦੀਆਂ ਚੀਜ਼ਾਂ ਵੱਲ ਧਿਆਨ ਬਹੁਤ ਜ਼ਿਆਦਾ ਗਾ ਹਨਾ।
ਦੇਖੋ, ਮੇਰਾ ਮਕਸਦ ਹਮੇਸ਼ਾ ਇਹੀ ਹੁੰਦਾ ਕਿ ਤੁਹਾਨੂੰ ਨਾ ਵੱਧ ਤੋਂ ਵੱਧ ਇਹ ਚੀਜ਼ਾਂ ਵੱਲ ਜਾਗਰੂਕ ਕੀਤਾ ਜਾਵੇ ਤਾਂ ਕਿ ਆਪਾਂ ਹਨਾ ਆਪਣੇ ਸਰੀਰ ਨੂੰ ਵੀ ਫਿੱਟ ਰੱਖ ਸਕੀਏ, ਆਪਣੇ ਆਲੇ ਦੁਆਲੇ ਨੂੰ ਵੀ, ਆਪਣੇ ਬੱਚਿਆਂ ਨੂੰ ਵੀ ਫਿੱਟ ਰੱਖ ਸਕੀਏ, ਹਨਾ। ਕਿਉਂਕਿ ਆਉਣ ਵਾਲਾ ਸਮਾਂ ਨਾ ਇੰਨਾ ਜ਼ਿਆਦਾ ਭਿਆਨਕ ਆਉਣ ਵਾਲਾ ਹੈਗਾ ਕਿ ਆਪਾਂ ਆਪਣੇ ਸਰੀਰ ਨੂੰ ਇੱਕ ਮਸ਼ੀਨ ਬਣਾ ਲੈਣਾ ਹੈਗਾ। ਤੁਸੀਂ ਇਹ ਚੀਜ਼ਾਂ ਕਰਕੇ ਦੇਖਿਓ ਹਨਾ, ਜਿਹੜੀਆਂ ਮੇਰੀਆਂ ਭੈਣਾਂ ਹਰ ਟਾਈਮ ਬਿਮਾਰ ਰਹਿੰਦੀਆਂ ਨੇ, ਹੱਡ ਗੋਡੇ ਜਿਨ੍ਹਾਂ ਦੇ ਦਰਦ ਕਰਦੇ ਰਹਿੰਦੇ ਨੇ ਨਾ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਜਿਹੜਾ ਮੇਕਅਪ ਹੈ ਨਾ, ਉਹ ਸਿਰਫ ਪਾਰਟੀ ਜਾਂ ਮੈਰਿਜ ਵਗੈਰਾ ਤੱਕ ਸੀਮਿਤ ਰੱਖੋ ਹਨਾ। ਹਰ ਟਾਈਮ ਘਰੇ ਮੇਕਅਪ ਕਰਨਾ, ਥੱਪਣਾ ਹਨਾ, ਤੇ ਇਸ ਵਾਲਾਂ ਦੇ ਉੱਪਰ ਪਤਾ ਨਹੀਂ ਕੀ ਕੀ ਰੰਗ ਬਰੰਗਾ ਲਾਲ ਪੀਲਾ ਹਨਾ ਲਗਾਈ ਜਾਣਾ। ਦੇਖੋ, ਇਹਦੇ ਨਾਲ ਤੁਹਾਡੀ ਜਿਹੜੀ ਸਕਿਨ ਹੈ, ਤੁਹਾਡੀ ਜਿਹੜੀ ਬੋਡੀ ਆ, ਉਹ ਖਰਾਬ ਹੁੰਦੀ ਆ। ਬਿਮਾਰੀਆਂ ਨੂੰ ਤੁਸੀਂ ਆਪ ਖੁਦ ਆਵਾਜ਼ਾਂ ਮਾਰਦੇ ਹੋ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਚੀਜ਼ ਨੂੰ ਥੋੜਾ ਜਿਹਾ ਪਰਹੇਜ਼ ਰੱਖੋ ਤੇ ਤੁਸੀਂ ਨਾ ਕੋਈ ਵੀ ਚਾਂਦੀ ਦੀ ਜਾਂ ਲੋਹੇ ਦੀ ਹਨਾ ਚੀਜ਼ ਆਪਣੇ ਪੈਰਾਂ ਦੇ ਵਿੱਚ ਜਾਂ ਆਪਣੇ ਹੱਥਾਂ ਦੇ ਵਿੱਚ ਪਾ ਕੇ ਰੱਖੋ। ਤੇ ਡੇਲੀ ਨਾ ਸਵੇਰੇ ਆਪਣੀ ਇੱਕ ਦੋ ਕਸਰਤਾਂ ਕਰਨੀਆਂ ਜਾਂ ਸੈਰ ਕਰਨੀ ਜਾਂ ਬਾਹਰ ਅੰਦਰ ਆਪਦਾ ਹਨਾ, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਬਹਿ ਕੇ ਥੋੜਾ ਬਹੁਤਾ ਝਾੜੂ ਲਗਾਉਣਾ, ਵੀਰਾਂ ਨੇ ਹਨਾ ਇਹ ਕੰਮ ਕਰਨੇ, ਕਿਉਂਕਿ ਦੇਖੋ ਹਰ ਇੱਕ ਦਾ ਫੈਟੀ ਲੀਵਰ, ਮੋਟਾਪਾ ਤੇ ਗੋਡੇ ਗਿੱਟੇ ਦੁਖਣ ਦਾ ਮੇਨ ਕਾਰਨ ਇਹੀ ਹੈ ਕਿ ਆਪਾਂ ਕੰਮ ਛੱਡਦੇ ਨੇ। ਦੇਖੋ, ਮੈਂ ਹੁਣ ਬਿਮਾਰ ਹੋ ਗਈ ਸੀਗੀ ਹਨਾ, ਚਲੋ ਬਿਮਾਰੀ ਸਭ ਤੇ ਆਉਂਦੀ ਹੈਗੀ ਹਨਾ, ਪਰ ਉਹਨੂੰ ਰਿਕਵਰੀ ਕਰਨ ਵਾਸਤੇ ਆਪਾਂ ਨੂੰ ਥੋੜਾ ਜਿਹਾ ਨਾ ਹਿੰਮਤ ਕਰਨੀ ਪੈਂਦੀ ਹੈਗੀ। ਜਿਵੇਂ ਕਿ ਮੇਰਾ ਹੁਣ ਕਹਿੰਦੇ ਆਪਾਂ ਵਜਨ ਨਹੀਂ ਘਟਦਾ, ਮੇਰਾ ਨਾ ਹੁਣ ਆ ਪੰਜ ਦਿਨਾਂ ਦੇ ਵਿੱਚ, ਛੇ ਦੇ ਵਿੱਚ ਦੋ ਕਿਲੋ ਵਜਨ ਘਟ ਗਿਆ, ਸੱਠ ਤੋਂ ਅਠਵੰਜਾ ਤੇ ਆ ਗਿਆ। ਵੀ ਇਹ ਵਜਨ ਘਟਾਉਣਾ ਆਪਣੇ ਹੱਥ ਆ। ਇੱਕ ਆਪਾਂ ਕਹਿ ਦਿੰਦੇ ਹਾਂ ਮੇਰਾ ਤਾਂ ਮੋਟਾਪਾ ਘਟਦਾ ਨਹੀਂ, ਪਰ ਆਪਾਂ ਘਟਾਉਣ ਦੀ ਕੋਸ਼ਿਸ਼ ਹੀ ਨਹੀਂ ਕਰਦੇ ਹਨਾ। ਇੱਕ ਤਾਂ ਥੋੜੀ ਜਿਹੀ ਆਪਣੀ ਡਾਈਟ ਹੈ ਜਿਹੜੀ ਉਹਦੇ ਵੱਲ ਹਨਾ, ਆਪਾਂ ਫਾਸਟ ਫੂਡ ਸਾਰਾ ਦਿਨ ਕਰੋ ਆਰਡਰ ਜੀ ਮੈਥੋਂ ਨਹੀਂ ਖਾਣਾ ਬਣਦਾ ਹਨਾ, ਇਹ ਚੀਜ਼ ਨੂੰ ਬੰਦ ਕਰ ਦਿਓ। ਦੂਸਰਾ ਤੁਸੀਂ ਹਨਾ ਥੋੜਾ ਬਹੁਤਾ ਆਪਦਾ ਜਿਹੜਾ ਕੰਮ ਹੈ ਜ਼ੋਰ ਵਾਲਾ ਕੰਮ ਕਰੋ, ਜਿਵੇਂ ਕਿ ਬਹਿ ਕੇ ਪੋਚਾ ਲਗਾਉਣਾ, ਬਹਿ ਕੇ ਝਾੜੂ ਲਗਾਉਣਾ ਥੋੜਾ ਬਹੁਤਾ ਹਨਾ, ਜਾਂ ਜਿਵੇਂ ਤੁਸੀਂ ਕੋਈ ਪ੍ਰੈਕਟਿਸ ਕਰ ਲਈ। ਖਾਣਾ ਥੋੜਾ ਜਿਹਾ ਸ਼ਾਮ ਨੂੰ ਜਿਹੜੇ ਪੈਣ ਵੇਲੇ ਆਪਾਂ ਹਨਾ ਪਏ ਪਏ ਫਰੂਟ ਖਾਈ ਜਾਂਦੇ ਆ, ਨਾਲੇ ਟੀਵੀ ਦੇਖੀ ਜਾਂਦੇ ਆ, ਮੋਬਾਈਲ ਦੇਖੀ ਜਾਂਦੇ, ਇਹ ਚੀਜ਼ ਨੂੰ ਤੁਸੀਂ ਬੰਦ ਕਰ ਦਿਓ। ਸ਼ਾਮ ਨੂੰ ਜਿੰਨਾ ਵੀ ਹੋ ਸਕੇ ਘੱਟ ਤੋਂ ਘੱਟ ਖਾਣਾ ਖਾਓ, ਪੰਜ ਛੇ ਦੇ ਕਰੀਬ ਤੁਸੀਂ ਖਾਣਾ ਖਾ ਲਓ ਤਾਂ ਕਿ ਉਹ ਤੁਸੀਂ ਹਨਾ ਫਿਰ ਤੁਰ ਕੇ ਤੁਹਾਡੇ ਹਜਮ ਹੋ ਜੇ। ਇਦਾਂ ਦੀ ਹਨਾ ਵੀਡੀਓ ਮੈਂ ਤੁਹਾਡੇ ਲਈ ਹੋਰ ਵੀ ਲੈ ਕੇ ਆਉਂਦੀ ਰਹੂੰ, ਜੋ ਵੀ ਮੈਨੂੰ ਪਤਾ ਲੱਗੇਗਾ, ਜੋ ਵੀ ਨੌਲੇਜ ਮੇਰੇ ਕੋਲ ਆਏਗੀ। ਤਾਂ ਫਰਜ਼ ਬਣਦਾ ਹੈ ਤੁਹਾਡਾ ਵੀ ਸਾਰੇ ਭੈਣ ਭਰਾਵਾਂ ਦਾ ਕਿ ਤੁਸੀਂ ਆਪਣੀ ਹਨਾ ਇਸ ਭੈਣ ਨੂੰ ਸਪੋਰਟ ਕਰੋ। ਤਾਂ ਮਿਲਾਂਗੇ ਆਪਾਂ ਨੂੰ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।